ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਮੈਂ ਆਪ ਜੀ ਦੇ ਸਾਹਮਣੇ ਜਦੋਂ ਵੀ ਆਪਣੀ ਕੋਈ ਕਹਾਣੀ ਨੂੰ ਲੈ ਕੇ ਰੂਬਰੂ ਹੁੰਦੀ ਹਾਂ ਤਾਂ ਅਕਸਰ ਹੀ ਇਹ ਗੱਲ ਕਰਦੀ ਹਾਂ ਕਿ ਇਹ ਗੱਲ ਮੇਰੇ ਆਪ ਦੇ ਦਾਦਾ ਦਾਦੀ, ਨਾਨਾ ਨਾਨੀ ਜੀ ਦੇ ਕੋਲੋਂ ਸੁਣੀ ਹੈ, ਕਿਉਂਕਿ ਜ਼ਿਆਦਾਤਰ ਮੈਂ ਇਹ ਗੱਲਾਂ ਉਹਨਾਂ ਤੋਂ ਸੁਣੀਆਂ ਨੇ ਜਿਨ੍ਹਾਂ ਨੂੰ ਮੇਰੇ ਦਾਦਾ ਦਾਦੀ, ਨਾਨਾ ਨਾਨੀ ਜੀ ਪਿਛੋਕੜ ਤੋਂ ਜਾਣਦੇ ਸੀ। ਉਹਨਾਂ ਦੀਆਂ ਜਾਂ ਕੋਈ ਹੱਡ ਬੀਤੀਆਂ ਕਹਾਣੀਆਂ ਦੱਸਦੇ ਸੀ ਜਾਂ ਉਹਨਾਂ ਦੇ ਮੂੰਹੋਂ ਕਹਾਣੀ ਦੇ ਰੂਪ ਵਿੱਚ ਸੁਣੀਆਂ ਸੀ। ਇਵੇਂ ਦੀ ਗੱਲ, ਸੱਚੀ ਗੱਲ ਜੋ ਮੈਂ ਆਪਣੀ ਦਾਦੀ ਤੋਂ ਸੁਣੀ ਸੀ ਨੂੰ ਦੱਸਣ ਜਾ ਰਹੀ ਹਾਂ। ਮੇਰੇ ਦਾਦੀ ਦੱਸਦੇ ਸੀ ਕਿ ਪੁਰਾਣੇ ਸਮਿਆਂ ਵਿੱਚ ਜਦੋਂ ਕਿਸੇ ਦਾ ਰਿਸ਼ਤਾ ਜਾਂ ਵਿਆਹ ਹੁੰਦਾ ਸੀ ਤਾਂ ਉਸ ਵਕਤ ਕੁੜੀ ਜਾਂ ਮੁੰਡੇ ਨੂੰ ਵੇਖਣ ਦਾ ਰਿਵਾਜ ਨਹੀਂ ਹੁੰਦਾ ਸੀ। ਉਸ ਵਕਤ ਜ਼ਿਆਦਾਤਰ ਵਿਚੋਲੇ ਰਿਸ਼ਤੇਦਾਰ ਹੁੰਦੇ ਸਨ ਜਾਂ ਪੁਰੋਹਿਤ ਪੰਡਤ ਹੁੰਦੇ ਸੀ। ਉਸ ਵਕਤ ਬਸ ਕੁੜੀ ਅਤੇ ਮੁੰਡੇ ਦੇ ਪੂਰੇ ਖਾਨਦਾਨ ਦੀ ਪੁੱਛ ਦੱਸ ਕੀਤੀ ਜਾਂਦੀ ਸੀ ਅਤੇ ਰਿਸ਼ਤਾ ਤੈਅ ਕਰ ਦਿੱਤਾ ਜਾਂਦਾ ਸੀ। ਅੱਜ ਦੀ ਤਰ੍ਹਾਂ ਦਾਜ ਜਾਂ ਸ਼ਕਲਾਂ ਨੂੰ ਵੇਖ ਕੇ ਰਿਸ਼ਤੇ ਤੈਅ ਨਹੀਂ ਕੀਤੇ ਜਾਂਦੇ ਸੀ। ਉਸ ਵਕਤ ਅੱਜ ਦੀ ਤਰ੍ਹਾਂ ਧੀਆਂ ਨੂੰ ਗਾਵਾਂ ਮੱਝਾਂ ਨਹੀਂ ਸਮਝਿਆ ਜਾਂਦਾ ਸੀ। ਕਿਸੇ ਦੀ ਧੀ ਪੂਰੇ ਖਾਨਦਾਨ ਦੀ ਇੱਜ਼ਤ ਸਮਝੀ ਜਾਂਦੀ ਸੀ। ਉਸ ਵਕਤ ਬਹੁਤ ਘੱਟ ਪੜ੍ਹੇ ਲਿਖੇ ਲੋਕ ਸੀ ਅਤੇ ਨਾ ਹੀ ਪੜ੍ਹਾਈ ਲਿਖਾਈ ਦੀਆਂ ਕੋਈ ਗੱਲਾਂ ਰਿਸ਼ਤਾ ਕਰਨ ਲੱਗਿਆਂ ਹੁੰਦੀਆਂ ਸੀ, ਕਿਉਂਕਿ ਉਸ ਵਕਤ ਬੇਸ਼ੱਕ ਪੜ੍ਹਾਈ ਲਿਖਾਈ ਕੋਈ ਮਾਇਨਾ ਨਹੀਂ ਰੱਖਦੀ ਸੀ। ਪੜ੍ਹੇ ਲਿਖਿਆਂ ਨੂੰ ਬਹੁਤ ਸਨਮਾਨ ਅਤੇ ਉੱਚੀ ਸੋਚ ਦੇ ਮਾਲਕ ਵਜੋਂ ਜਾਣਿਆ ਜਾਂਦਾ ਸੀ। ਦਾਦੀ ਦੱਸਦੇ ਸੀ ਕਿ ਉਸ ਵਕਤ ਇੱਕ ਬਹੁਤ ਪੜ੍ਹਿਆ ਲਿਖਿਆ ਮੁੰਡਾ ਅਜੇਪਾਲ ਸਿੰਘ ਸੀ ਅਤੇ ਉਸਦੇ ਪਿਤਾ ਬਚਿੱਤਰ ਸਿੰਘ, ਦਾਦਾ ਮਾਨ ਸਿੰਘ ਨੰਬਰਦਾਰ ਸੀ। ਉਹ ਬਹੁਤ ਖਾਨਦਾਨੀ ਸਾਊ ਜੀ ਸਨ। ਉਸ ਜ਼ਮਾਨੇ ਵਿੱਚ ਨੰਬਰਦਾਰ ਦਾ ਪੁੱਤਰ ਅਤੇ ਪੋਤਰਾ ਬਹੁਤ ਪੜ੍ਹਿਆ ਲਿਖਿਆ ਹੋਣ ਕਰਕੇ ਅਜੇਪਾਲ ਅਤੇ ਉਸਦੇ ਪਿਤਾ ਬਚਿੱਤਰ ਸਿੰਘ ਦੀ ਮੰਗ ਸੀ, ਅਸੀਂ ਪੜ੍ਹੀ ਲਿਖੀ ਹੋਈ ਕੁੜੀ ਦਾ ਆਪਣੇ ਪੁੱਤਰ ਲਈ ਰਿਸ਼ਤਾ ਲੈਣਾ ਹੈ। ਤਾਂ ਬਹੁਤ ਰਿਸ਼ਤੇ ਅਜੇਪਾਲ ਵਾਸਤੇ ਆਉਂਦੇ ਰਹੇ, ਪਰ ਉਹਨਾਂ ਦੀ ਮੰਗ ਤਾਂ ਪੜ੍ਹੀ ਲਿਖੀ ਸੋਹਣੀ ਜਵਾਨ ਕੁੜੀ ਦੀ ਸੀ। ਇਵੇਂ ਹੀ ਹੋਇਆ, ਇੱਕ ਬਹੁਤ ਪੜ੍ਹੀ ਲਿਖੀ ਸੁਨੱਖੀ ਅਤੇ ਜਵਾਨ ਕੁੜੀ ਅਤੇ ਚੰਗੇ ਘਰ ਪਰਿਵਾਰ, ਚੰਗੇ ਖਾਨਦਾਨ ਦੀ ਗੁਰਨਾਜ਼ ਕੌਰ ਪਿਤਾ ਸੁੱਚਾ ਸਿੰਘ, ਦਾਦਾ ਨਿਸ਼ਾਨ ਸਿੰਘ ਵੜੈਚ ਪਰਿਵਾਰ ਦੀ ਧੀ ਦਾ ਰਿਸ਼ਤਾ ਉਹਨਾਂ ਨੂੰ ਆਇਆ। ਵੜੈਚ ਖਾਨਦਾਨ ਵਿੱਚ ਤਿੰਨ ਪੀੜ੍ਹੀਆਂ ਤੋਂ ਇਕਲੌਤੀ ਧੀ ਗੁਰਨਾਜ਼ ਕੌਰ ਨੇ ਜਨਮ ਲਿਆ ਸੀ। ਇਸ ਕਰਕੇ ਗੁਰਨਾਜ਼ ਕੌਰ ਨੂੰ ਪੂਰੇ ਖਾਨਦਾਨ ਵੱਲੋਂ ਬਹੁਤ ਲਾਡ ਪਿਆਰ ਦਿੱਤਾ ਗਿਆ ਤੇ ਗੁਰਨਾਜ਼ ਦੇ ਪਿਤਾ ਚਾਹੁੰਦੇ ਸੀ ਕਿ ਮੈਂ ਆਪਣੀ ਧੀ ਨੂੰ ਬਹੁਤ ਪੜ੍ਹਾ ਲਿਖਾ ਕੇ ਇੱਕ ਦਿਨ ਉਸ ਨੂੰ ਵਕੀਲ ਬਣਾਵਾਂਗਾ। ਹਾਲਾਂਕਿ ਉਸ ਜ਼ਮਾਨੇ ਵਿੱਚ ਇਹ ਸੋਚ ਬਹੁਤ ਵੱਡੀ ਸੀ, ਖਾਸ ਕਰ ਇੱਕ ਧੀ ਦੇ ਲਈ ਇੱਕ ਬਾਪ ਦੀ। ਗੁਰਨਾਜ਼ ਕੌਰ ਨੇ ਵੀ ਆਪਣੇ ਖਾਨਦਾਨ ਦੇ ਲਾਡ ਪਿਆਰ ਨੂੰ ਬਿਰਥਾ ਨਾ ਜਾਣ ਦਿੱਤਾ। ਉਸਨੇ ਵੀ ਬਹੁਤ ਪੂਰੇ ਜੀ ਜਾਨ ਨਾਲ ਬਹੁਤ ਪੜ੍ਹਾਈ ਕੀਤੀ ਤੇ ਬਹੁਤ ਸਾਊ ਤੇ ਸਮਝਦਾਰ ਵਕਾਲਤ ਦੀ ਪੜ੍ਹਾਈ ਪੂਰੀ ਕਰਕੇ ਹੁਣ ਵਕਾਲਤ ਦੀ ਪ੍ਰੈਕਟਿਸ ਕਰ ਰਹੀ ਸੀ। ਗੁਰਨਾਜ਼ ਦੇ ਮਾਤਾ-ਪਿਤਾ ਨੇ ਗੁਰਨਾਜ਼ ਦਾ ਰਿਸ਼ਤਾ ਆਪਣੀ ਮਰਜ਼ੀ ਨਾਲ ਤੈਅ ਕਰ ਦਿੱਤਾ। ਦੋਹਾਂ ਧਿਰਾਂ ਵੱਲੋਂ ਇਸ ਰਿਸ਼ਤੇ 'ਤੇ ਸਹਿਮਤੀ ਹੋ ਗਈ। ਪਰ ਜਦ ਗੱਲ ਅਜੇਪਾਲ ਸਿੰਘ ਨੂੰ ਪਤਾ ਲੱਗੀ ਤਾਂ ਉਸ ਨੇ ਕਿਹਾ ਕਿ ਮੈਂ ਬਹੁਤ ਪੜ੍ਹਿਆ ਲਿਖਾ ਕਿ ਮੈਨੂੰ ਅਜੇਪਾਲ ਨੂੰ ਪਤਾ ਲੱਗਾ ਕਿ ਉਸ ਨੇ ਕਿਹਾ ਕਿ ਮੈਂ ਬਹੁਤ ਪੜ੍ਹਿਆ ਲਿਖਿਆ ਹਾਂ ਤੇ ਮੇਰੀ ਇਹ ਮੰਗ ਹੈ ਕਿ ਮੈਂ ਕੁੜੀ ਨੂੰ ਦੇਖ ਕੇ ਉਸ ਨਾਲ ਗੱਲ ਕਰਕੇ ਫਿਰ ਰਿਸ਼ਤਾ ਲਵਾਂਗਾ ਤੇ ਵਿਆਹ ਕਰਾਵਾਂਗਾ, ਕਿਉਂਕਿ ਉਹ ਦੇਖਣਾ ਚਾਹੁੰਦਾ ਸੀ ਕਿ ਲੜਕੀ ਜਵਾਨ, ਸੋਹਣੀ ਤੇ ਸੱਚ ਵਿੱਚ ਬਹੁਤ ਪੜ੍ਹੀ ਲਿਖੀ ਸੀ। ਉਸ ਵਕਤ ਇਹ ਗੱਲ ਬਹੁਤ ਅਜੀਬ ਸੀ ਤੇ ਹੈਰਾਨ ਕਰਨ ਵਾਲੀ ਸੀ। ਇਸ ਤੋਂ ਪਹਿਲਾਂ ਗੁਰਨਾਜ਼ ਨੂੰ ਅਜੇਪਾਲ ਦੇ ਮਾਂ-ਬਾਪ ਵੱਲੋਂ ਵਿਚੋਲਿਆਂ ਰਾਹੀਂ ਰੋਕਾ ਕਰਨ ਲਈ ਜੋ ਰਸਮ ਰਿਵਾਜ ਸੀ ਕਰ ਲਏ ਗਏ, ਪਰ ਅਜੇਪਾਲ ਇਸ ਗੱਲ 'ਤੇ ਅੜ ਚੁੱਕਾ ਸੀ ਕਿ ਮੈਂ ਤਾਂ ਪਹਿਲਾਂ ਕੁੜੀ ਨੂੰ ਦੇਖਾਂਗਾ, ਫਿਰ ਉਸ ਨਾਲ ਗੱਲਬਾਤ ਕਰਾਂਗਾ, ਫਿਰ ਮੈਂ ਰਿਸ਼ਤੇ ਲਈ ਤਿਆਰ ਹਾਂ, ਫਿਰ ਵਿਆਹ ਹੋਵੇਗਾ। ਅਜੇਪਾਲ ਦੇ ਮਾਂ-ਬਾਪ ਨੇ ਉਸ ਨੂੰ ਬਹੁਤ ਸਮਝਾਇਆ ਕਿ ਇਵੇਂ ਨਹੀਂ ਹੋ ਸਕਦਾ, ਕਿਉਂਕਿ ਆਪਾਂ ਕੁੜੀ ਦੀ ਤੇ ਉਸ ਦੇ ਪੂਰੇ ਖਾਨਦਾਨ ਦੀ ਪੂਰੀ ਚੰਗੀ ਤਰ੍ਹਾਂ ਪੁੱਛ ਦੱਸ ਕਰ ਲਈ ਆ, ਨਾਲੇ ਰੋਕਾ ਕਰ ਲਿਆ ਹੈ। ਰੋਕਾ ਕਰਨ ਦਾ ਮਤਲਬ ਰਿਸ਼ਤਾ ਪੱਕਾ ਹੋ ਚੁੱਕਾ ਹੈ, ਹੁਣ ਗੱਲ ਕਰਨ ਦਾ ਕੋਈ ਹੋਰ ਮਤਲਬ ਨਹੀਂ ਬਣਦਾ ਤੇ ਨਾਲੇ ਸਾਡੇ ਸਮਾਜ ਵਿੱਚ ਇਸ ਗੱਲ ਨੂੰ ਸ਼ੋਭਾ ਨਹੀਂ ਦਿੰਦੀ। ਉਧਰੋਂ ਗੁਰਨਾਜ਼ ਦਾ ਮਾਂ-ਬਾਪ ਵੀ ਇਸ ਗੱਲ ਲਈ ਤਿਆਰ ਨਹੀਂ ਸੀ, ਕਿਉਂਕਿ ਉਸ ਵਕਤ ਇਹ ਬਹੁਤ ਵੱਡੀ ਗੱਲ ਸੀ ਕਿ ਮੁੰਡੇ ਕੁੜੀ ਦਾ ਰਿਸ਼ਤਾ ਉਸ ਦੇ ਮਾਂ-ਬਾਪ ਵੱਲੋਂ ਤੈਅ ਕੀਤਾ ਜਾਂਦਾ ਸੀ। ਕੁੜੀ ਮੁੰਡਾ ਵਿਆਹ ਤੋਂ ਪਹਿਲਾਂ ਇੱਕ ਦੂਜੇ ਦੇ ਮੱਥੇ ਨਹੀਂ ਲੱਗਦੇ ਸੀ। ਨਾਲੇ ਰਿਸ਼ਤਾ ਹੋਣ ਤੋਂ ਬਾਅਦ ਮੁੰਡਾ ਕੁੜੀ ਨਾਲ ਗੱਲ ਕਰਨ ਤੋਂ ਬਾਅਦ ਜੇਕਰ ਜਵਾਬ ਦੇ ਦੇਵੇ ਤਾਂ ਸਾਡੀ ਇੱਜ਼ਤ ਰੁਲ ਜਾਏਗੀ, ਕਿਉਂਕਿ ਸਭ ਲੋਕਾਂ ਨੂੰ ਪਤਾ ਹੈ ਸਾਡੀ ਧੀ ਗੁਰਨਾਜ਼ ਦਾ ਰਿਸ਼ਤਾ ਤੈਅ ਹੋ ਚੁੱਕਾ ਹੈ। ਇਹ ਗੱਲ ਮੇਰੀ ਧੀ ਦੇ ਸਨਮਾਨ ਨੂੰ ਠੇਸ ਪਹੁੰਚਾਵੇਗੀ। ਪਰ ਹੁਣ ਅਜੇਪਾਲ ਸਿੰਘ ਆਪਣੀ ਅੜੀ ਤੇ ਅੜ ਚੁੱਕਾ ਸੀ। ਗੁਰਨਾਜ਼ ਵੀ ਬਹੁਤ ਪੜ੍ਹੀ ਲਿਖੀ, ਸਮਝਦਾਰ ਤੇ ਸਾਊ ਸੀ। ਉਸ ਦੇ ਪੜ੍ਹੀ ਲਿਖੀ ਤੇ ਸਮਝਦਾਰ ਹੋਣ ਤੇ ਉਸ ਦੇ ਮਾਂ-ਬਾਪ ਨੂੰ ਬਹੁਤ ਮਾਣ ਸੀ। ਉਹ ਉਸ 'ਤੇ ਬਹੁਤ ਵਿਸ਼ਵਾਸ ਕਰਦੇ ਸਨ। ਹੁਣ ਗੁਰਨਾਜ਼ ਨੂੰ ਵੀ ਇਸ ਗੱਲ ਦਾ ਪਤਾ ਲੱਗ ਚੁੱਕਾ ਸੀ ਕਿ ਜਿਸ ਨਾਲ ਉਸ ਦਾ ਰਿਸ਼ਤਾ ਹੋਇਆ ਹੈ, ਉਹ ਲੜਕਾ ਵਿਆਹ ਤੋਂ ਪਹਿਲਾਂ ਉਸ ਨਾਲ ਗੱਲਬਾਤ ਕਰਕੇ ਫਿਰ ਵਿਆਹ ਕਰਾਉਣਾ ਚਾਹੁੰਦਾ ਹੈ। ਤਾਂ ਗੁਰਨਾਜ਼ ਨੇ ਆਪਣੇ ਮਾਂ-ਬਾਪ ਨੂੰ ਸਮਝਾਇਆ ਕਿ ਜੇਕਰ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਤੁਸੀਂ ਕੋਈ ਇੱਕ ਜਗ੍ਹਾ ਨਿਸ਼ਚਿਤ ਕਰ ਲਓ, ਉਸ ਲੜਕੇ ਤੇ ਉਸ ਦੇ ਮਾਂ-ਬਾਪ ਤੇ ਵਿਚੋਲਿਆਂ ਨੂੰ ਉੱਥੇ ਬੁਲਾ ਲਓ ਤੇ ਆਪਾਂ ਵੀ ਸਾਰੇ ਚਲੇ ਜਾਂਦੇ ਹਾਂ। ਇਸ ਗੱਲ ਵਿੱਚ ਕੁਝ ਨਹੀਂ ਹੁੰਦਾ। ਸੁੱਚਾ ਸਿੰਘ ਤੇ ਉਸ ਨੇ ਆਪਣੀ ਬੇਟੀ ਨੂੰ ਬਹੁਤ ਸਮਝਾਇਆ, ਪੁੱਤ ਇਹ ਠੀਕ ਨਹੀਂ ਹੈ, ਤੇਰੇ ਲਈ ਵੀ ਤੇ ਸਾਡੇ ਸਨਮਾਨ ਲਈ ਵੀ। ਗੁਰਨਾਜ਼ ਕੌਰ ਨੇ ਆਪਣੇ ਬਾਪ ਨੂੰ ਕਿਹਾ, ਜੇਕਰ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ ਤਾਂ ਇੱਕ ਵਾਰ ਮੈਨੂੰ ਮੌਕਾ ਦਿਓ, ਕੁਝ ਨਹੀਂ ਹੁੰਦਾ ਬਾਪੂ ਜੀ। ਸੁੱਚਾ ਸਿੰਘ ਆਪਣੀ ਧੀ ਦੇ ਉੱਪਰ ਵਿਸ਼ਵਾਸ ਕਰਦਿਆਂ ਅਗਲੇ ਘਰ ਨੂੰ ਨਿਸ਼ਚਿਤ ਜਗ੍ਹਾ ਤੇ ਆਉਣ ਦਾ ਸੁਨੇਹਾ ਦਿੱਤਾ। ਹੁਣ ਦਿਨ ਐਤਵਾਰ ਦਾ ਤੈਅ ਹੋ ਚੁੱਕਾ ਸੀ। ਦੋਵੇਂ ਪਰਿਵਾਰ ਇੱਕ ਗੁਰਦੁਆਰੇ ਵਿੱਚ ਇਕੱਠੇ ਹੋਏ। ਗੁਰਨਾਜ਼ ਦੇ ਵਿਚੋਲਿਆਂ ਦੇ ਦੱਸਣ ਮੁਤਾਬਕ ਗੁਰਨਾਜ਼ ਬਹੁਤ ਖੂਬਸੂਰਤ, ਜਵਾਨ, ਸਾਊ ਤੇ ਪੜ੍ਹੀ ਲਿਖੀ ਸੀ। ਹੁਣ ਦੋਵੇਂ ਪਰਿਵਾਰ ਉਸ ਜਗ੍ਹਾ ਤੇ ਆ ਚੁੱਕੇ ਤੇ ਆਪਸ ਵਿੱਚ ਮਿਲ ਕੇ ਬੈਠ ਕੇ ਗੱਲਾਂ ਕਰਨ ਲੱਗੇ। ਤਾਂ ਅਜੇਪਾਲ ਗੁਰਨਾਜ਼ ਕੌਰ ਨੂੰ ਇੱਕ ਪਾਸੇ ਲੈ ਗਿਆ ਤੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਆ ਕੇ ਆਪਣੇ ਮਾਂ-ਬਾਪ ਤੇ ਵਿਚੋਲਿਆਂ ਨੂੰ ਕਿਹਾ ਕਿ ਮੈਨੂੰ ਲੜਕੀ ਪਸੰਦ ਹੈ ਤੇ ਮੈਂ ਇਸ ਰਿਸ਼ਤੇ ਲਈ ਰਾਜ਼ੀ ਹਾਂ। ਇਹ ਗੱਲ ਵਿਚੋਲਿਆਂ ਨੇ ਗੁਰਨਾਜ਼ ਦੇ ਮਾਤਾ-ਪਿਤਾ ਨੂੰ ਆ ਕੇ ਦੱਸੀ, ਉਹ ਪਰਿਵਾਰ ਇਸ ਰਿਸ਼ਤੇ ਲਈ ਰਾਜ਼ੀ ਹੈ। ਗੁਰਨਾਜ਼ ਨੇ ਇਹ ਸੁਣ ਕੇ ਗੁਰਨਾਜ਼ ਨੇ ਜੋ ਜਵਾਬ ਦਿੱਤਾ, ਉਹ ਦੋਹਾਂ ਪਰਿਵਾਰਾਂ ਨੂੰ ਬਹੁਤ ਹੈਰਾਨ ਕਰ ਦੇਣ ਵਾਲਾ ਸੀ। ਇਹ ਸੁਣ ਕੇ ਅਜੇਪਾਲ ਤੇ ਉਸਦੇ ਮਾਂ-ਬਾਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਸਰ ਸ਼ਰਮਿੰਦਗੀ ਨਾਲ ਝੁਕ ਗਿਆ। ਹੁਣ ਗੁਰਨਾਜ਼ ਨੇ ਕਿਹਾ ਕਿ ਮੈਨੂੰ ਇਸ ਲੜਕੇ ਦਾ ਰਿਸ਼ਤਾ ਮਨਜ਼ੂਰ ਨਹੀਂ।
ਮੈਨੂੰ ਇਹ ਲੜਕਾ ਬਿਲਕੁਲ ਪਸੰਦ ਨਹੀਂ। ਇਹ ਮੇਰੀ ਸੋਚ ਤੇ ਹੈਸੀਅਤ ਤੇ ਸੰਸਕਾਰ ਮੇਰੇ ਬਰਾਬਰ ਦੇ ਨਹੀਂ ਤੇ ਮੈਨੂੰ ਇਹ ਰਿਸ਼ਤਾ ਕਿਸੇ ਵੀ ਕੀਮਤ 'ਤੇ ਮਨਜ਼ੂਰ ਨਹੀਂ। ਹੁਣ ਅਜੇਪਾਲ ਸਿੰਘ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ ਤੇ ਉਸ ਦਾ ਸਿਰ ਸ਼ਰਮਿੰਦਗੀ ਨਾਲ ਐਸਾ ਝੁਕ ਗਿਆ ਕਿ ਉਸ ਕੋਲ ਬੋਲਣ ਲਈ ਕੁਝ ਨਹੀਂ ਸੀ। ਕਹਿੰਦੇ ਆ ਕਿ ਕਦੇ-ਕਦੇ ਜ਼ਰੂਰਤ ਤੋਂ ਜ਼ਿਆਦਾ ਆਪਣੇ ਆਪ ਨੂੰ ਸਮਝਦਾਰ ਸਾਬਤ ਕਰਨਾ, ਇਹ ਵੀ ਸਾਡੀ ਵੱਡੀ ਮੂਰਖਤਾ ਸਾਬਤ ਹੋ ਜਾਂਦੀ ਹੈ, ਜਿਵੇਂ ਅਜੇਪਾਲ ਸਿੰਘ ਨਾਲ ਹੋਇਆ। ਕਿਉਂਕਿ ਉਸ ਦੇ ਮਾਂ-ਬਾਪ ਨੇ ਉਸ ਲੜਕੀ ਦੀ ਤੇ ਉਸ ਦੇ ਖਾਨਦਾਨ ਦੀ ਪੂਰੀ ਪੁੱਛ ਦੱਸ ਕੀਤੀ ਸੀ ਤੇ ਉਸ ਨੇ ਆਪਣੇ ਦਾਦੇ, ਮਾਂ-ਬਾਪ ਸਭ ਦੀ ਸੋਚ ਨੂੰ ਨਕਾਰਦਿਆਂ ਹੋਇਆਂ ਆਪਣੀ ਸੋਚ ਨੂੰ ਸਹੀ ਸਾਬਤ ਕਰਨਾ ਚਾਹਿਆ, ਜੋ ਉਸ ਦੀ ਬਹੁਤ ਵੱਡੀ ਮੂਰਖਤਾ ਸੀ, ਜਿਸ ਨੇ ਸਾਰੇ ਖਾਨਦਾਨ ਦਾ ਸਿਰ ਨੀਵਾਂ ਕਰਵਾ ਦਿੱਤਾ। ਕਿਉਂਕਿ ਬੇਸ਼ੱਕ ਅੱਜ ਵੀ ਇਹ ਚੀਜ਼ ਨੂੰ ਲੋਕ ਮਹਿਸੂਸ ਕਰਦੇ ਨੇ, ਪਰ ਉਸ ਜ਼ਮਾਨੇ ਵਿੱਚ ਇੱਕ ਲੜਕੀ ਵੱਲੋਂ ਕਿਸੇ ਲੜਕੇ ਨੂੰ ਨਕਾਰ ਦੇਣਾ ਬਹੁਤ ਵੱਡੀ ਗੱਲ ਸੀ। ਇੱਕ ਲੜਕੀ ਵੱਲੋਂ ਕਿਸੇ ਲੜਕੇ ਨੂੰ ਨਕਾਰ ਦੇਣਾ ਇੱਕ ਲੜਕੇ ਹੀ ਲਈ ਨਹੀਂ, ਉਸਦੇ ਪੂਰੇ ਪਰਿਵਾਰ ਤੇ ਪੂਰੇ ਖਾਨਦਾਨ ਲਈ ਸ਼ਰਮਿੰਦਗੀ ਦੀ ਗੱਲ ਹੁੰਦੀ ਸੀ। Thank you, ਧੰਨਵਾਦ ਜੀ। ਅਗਰ ਆਪ ਸਭ ਨੂੰ ਮੇਰੀ ਕਹਾਣੀ ਪਸੰਦ ਆਏ, please like, subscribe and share to my channel. Thank you, thank you, thank you.